ਪੰਜਾਬ ਦੀਆਂ ਚਾਰ ਵਿਧਾਨ ਸਭਾ ਜ਼ਿਮਨੀ ਚੋਣਾਂ ਦੇ ਕੱਲ੍ਹ ਨਤੀਜੇ ਆਉਣ ਜਾ ਰਹੇ ਅਤੇ ਜਿਸ ਦੇ ਵਿੱਚ ਪੰਜਾਬ ਦੀ ਆਉਣ ਵਾਲੀ ਰਾਜਨੀਤੀ ਦਾ ਭਵਿੱਖ ਨਵੇਂ ਤਰੀਕੇ ਨਾਲ ਲਿਖਿਆ ਜਾ ਸਕਦਾ ਹੈ, ਕਿਉਂਕਿ ਜੋ ਚੋਣਾਂ ਲੜ ਰਹੇ ਨੇ ਇਸ ਵੇਲੇ ਕਈ ਵੱਡੇ ਦਿੱਗਜ ਜਿਨ੍ਹਾਂ ਦੀ ਸਾਖ ਦਾਅ ਦੇ ਉੱਤੇ ਲੱਗੀ ਹੋਈ ਹੈ, ਭਾਵੇਂ ਰਾਜਾ ਵੜਿੰਗ ਹੋਣ, ਸੁਖਜਿੰਦਰ ਸਿੰਘ ਰੰਧਾਵਾ ਹੋਣ ਜਾਂ ਫਿਰ ਹੁਸ਼ਿਆਰਪੁਰ ਤੇ ਬਰਨਾਲਾ ਦੇ ਵਿੱਚ ਨਵੇਂ ਉੱਭਰਦੇ ਲੀਡਰ ਜਿਨ੍ਹਾਂ ਦੇ ਵਿੱਚ ਮੀਤ ਹੇਅਰ ਭਾਵੇਂ ਤਿੰਨ ਵਾਰ ਚੋਣ ਜਿੱਤ ਚੁੱਕੇ ਨੇ, ਦੋ ਵਾਰ ਐਮਐਲਏ ਅਤੇ ਇੱਕ ਵਾਰ ਐਮਪੀ ਦੀ। ਇਸ ਤੋਂ ਇਲਾਵਾ ਜੋ ਚੱਬੇਵਾਲ ਹਲਕਾ ਹੈ ਉਸ ਦੇ ਵਿੱਚ ਇਸ਼ਾਂਕ ਚੱਬੇਵਾਲ ਜੋ ਕਿ ਪੁੱਤਰ ਨੇ ਐਮਪੀ ਹੁਸ਼ਿਆਰਪੁਰ ਦੇ ਜੋ ਨਵੇਂ ਚੁਣੇ ਗਏ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਦੇ। ਇਸ ਤੋਂ ਪਹਿਲਾਂ ਰਾਜਕੁਮਾਰ ਚੱਬੇਵਾਲ ਵੀ ਲਗਾਤਾਰ ਵਿਧਾਇਕ ਜਿੱਤ ਚੁੱਕੇ ਸੀ, ਪਰ ਇਸ ਵਾਰ ਉਹ ਐਮਪੀ ਦੀ ਚੋਣ ਜਿੱਤੇ, ਜਿਸ ਤੋਂ ਬਾਅਦ ਉਹਨਾਂ ਦਾ ਪੁੱਤਰ ਚੋਣ ਮੈਦਾਨ ਦੇ ਵਿੱਚ ਹੈ। ਤਾਂ ਇਹਨਾਂ ਲੀਡਰਾਂ ਦੇ ਲਈ ਇਹ ਚੋਣ ਬੜੀ ਅਹਿਮ ਸਾਬਤ ਹੋ ਸਕਦੀ ਹੈ। ਜੇਕਰ ਇਹ ਲੀਡਰ ਇਹਨਾਂ ਚਾਰੇ ਹਲਕਿਆਂ ਵਿੱਚ ਜਿੱਤ ਹਾਸਲ ਕਰਦੇ ਹੈ, ਭਾਵੇਂ ਰਾਜਾ ਵੜਿੰਗ ਹੋਣ, ਭਾਵੇਂ ਸੁਖਜਿੰਦਰ ਸਿੰਘ ਰੰਧਾਵਾ ਹੋਣ, ਉਹਨਾਂ ਦੀਆਂ ਪਤਨੀਆਂ ਮੈਦਾਨ ਦੇ ਵਿੱਚ ਨੇ, ਜੇ ਉਹ ਜਿੱਤ ਜਾਂਦੀਆਂ ਤਾਂ ਫਿਰ ਉਹਨਾਂ ਦੇ ਕੱਦ ਆਪਣੀ ਹੀ ਪਾਰਟੀ ਦੇ ਵਿੱਚ ਬਹੁਤ ਵੱਡੇ ਹੋ ਜਾਣਗੇ, ਕਿਉਂਕਿ ਸਰਕਾਰ ਦੇ ਹੁੰਦਿਆਂ ਜੇਕਰ ਉਹਨਾਂ ਦੀ ਜਿੱਤ ਹੁੰਦੀ ਹੈ ਤਾਂ ਫਿਰ ਕਾਂਗਰਸ ਪਾਰਟੀ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਅਤੇ ਰਾਜਾ ਵੜਿੰਗ ਇੱਕ ਵੱਡੇ ਲੀਡਰਾਂ ਦੇ ਤੌਰ ਤੇ ਨਿੱਤਰਦੇ ਮੈਦਾਨ ਦੇ ਵਿੱਚ ਜਾਂ ਕਹਿ ਲਈਏ ਦੋ ਹਜ਼ਾਰ ਸਤਾਈ ਤੱਕ ਇੱਕ ਵੱਡੇ ਲੀਡਰ ਬਣਦੇ ਦਿਖਾਈ ਦੇਣਗੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਬਰਨਾਲਾ ਦੀ ਤਾਂ ਮੀਤ ਹੇਅਰ ਇਸ ਇਲਾਕੇ ਦੇ ਵਿੱਚੋਂ ਦੋ ਵਾਰ ਪਹਿਲਾਂ ਐਮਐਲਏ ਦੀ ਚੋਣ ਜਿੱਤੇ ਅਤੇ ਹੁਣ ਤੀਸਰੀ ਵਾਰ ਐਮਪੀ ਦੀ ਚੋਣ ਵੀ ਉਹਨਾਂ ਨੇ ਜਿੱਤੀ ਅਤੇ ਬਰਨਾਲਾ ਹਲਕੇ ਚੋਂ ਪੰਦਰਾਂ ਹਜ਼ਾਰ ਤੋਂ ਜ਼ਿਆਦਾ ਦੀ ਲੀਡ ਉਹਨਾਂ ਨੂੰ ਮਿਲੀ ਸੀ। ਅਤੇ ਜੇਕਰ ਆਮ ਆਦਮੀ ਪਾਰਟੀ ਦੇ ਹਰਿੰਦਰ ਧਾਲੀਵਾਲ ਇੱਥੋਂ ਜਿੱਤ ਹਾਸਲ ਕਰਦੇ ਆ ਤਾਂ ਸਿੱਧੇ ਤੌਰ ਤੇ ਇਸ ਜਿੱਤ ਦਾ ਹੀਰੋ ਮੰਨਿਆ ਜਾਵੇਗਾ ਮੀਤ ਹੇਅਰ ਨੂੰ, ਕਿਉਂਕਿ ਮੀਤ ਹੇਅਰ ਨੇ ਹੀ ਇਸ ਇਲਾਕੇ ਦੇ ਵਿੱਚ ਚੋਣ ਕੈਂਪੇਨ ਨੂੰ ਸੰਭਾਲਿਆ ਸੀ। ਖੁਦ ਚੋਣ ਪ੍ਰਚਾਰ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਗਿਣਾਉਣ ਦੀ ਜੋ ਕੋਸ਼ਿਸ਼ ਕੀਤੀ ਸੀ, ਜੋ ਉਹਨਾਂ ਦੇ ਵੱਲੋਂ ਕੀਤੇ ਗਏ। ਐਮਪੀ ਬਣਨ ਤੋਂ ਪਹਿਲਾਂ ਉਹ ਮੰਤਰੀ ਸੀ ਅਤੇ ਮੰਤਰੀ ਦੇ ਤੌਰ ਤੇ ਉਹਨਾਂ ਦਾ ਦਾਅਵਾ ਹੈ ਕਿ ਵੱਡੇ ਫੰਡ ਵੱਡੀ ਗਿਣਤੀ ਵਿੱਚ ਜਾਂ ਕਹਿ ਲਈਏ ਵੱਡੀ ਰਕਮ ਉਹਨਾਂ ਨੇ ਇਸ ਇਲਾਕੇ ਵਿੱਚ ਕੰਮ ਕਰਵਾਉਣ ਦੇ ਲਈ ਲਿਆ ਕੇ ਦਿੱਤੀ ਹੈ। ਭਾਵੇਂ ਨਹਿਰੀ ਪਾਣੀਆਂ ਦਾ ਮਸਲਾ ਹੋਵੇ ਜਾਂ ਫਿਰ ਹੋਰ ਗੱਲਾਂ ਜਿਨ੍ਹਾਂ ਨੂੰ ਲੈ ਕੇ ਮੀਤ ਹੇਅਰ ਲਗਾਤਾਰ ਪ੍ਰਚਾਰ ਕਰ ਰਹੇ ਸੀ ਕਿ ਮੈਂ ਸਭ ਤੋਂ ਜ਼ਿਆਦਾ ਫੰਡ ਆਪਣੇ ਬਰਨਾਲੇ ਵਿਧਾਨ ਸਭਾ ਹਲਕੇ ਦੇ ਲਈ ਲੈ ਕੇ ਆਇਆ ਅਤੇ ਕੰਮ ਦੇ ਆਧਾਰ ਤੇ ਮੈਂ ਵੋਟਾਂ ਮੰਗ ਰਿਹਾ। ਹੁਸ਼ਿਆਰਪੁਰ ਤੋਂ ਐਮਪੀ ਦੀ ਚੋਣ ਜਿੱਤੇ ਸਨ ਡਾਕਟਰ ਰਾਜਕੁਮਾਰ ਚੱਬੇਵਾਲ, ਕਿਉਂਕਿ ਕਾਂਗਰਸ ਦੇ ਵਿੱਚੋਂ ਲਗਾਤਾਰ ਵਿਧਾਇਕ ਰਹੇ ਸੀ ਅਤੇ ਆਮ ਆਦਮੀ ਪਾਰਟੀ ਵਿੱਚ ਕਾਂਗਰਸ ਨੂੰ ਛੱਡ ਕੇ ਸ਼ਾਮਲ ਹੋਏ, ਜਿਸ ਤੋਂ ਬਾਅਦ ਹੁਸ਼ਿਆਰਪੁਰ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਅਤੇ ਐਮਪੀ ਜਿੱਤ ਕੇ ਉਹਨਾਂ ਨੇ ਇੱਥੋਂ ਲਗਾਤਾਰ ਆਪਣੀ ਜਿੱਤ ਦਾ ਸਿਲਸਿਲਾ ਜਾਰੀ ਰੱਖਿਆ ਤੇ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਵਿੱਚੋਂ ਉਹਨਾਂ ਨੇ ਆਪਣੇ ਪੁੱਤਰ ਇਸ਼ਾਂਕ ਚੱਬੇਵਾਲ ਨੂੰ ਟਿਕਟ ਦਵਾਈ ਹੈ। ਜੇਕਰ ਆਪਣੇ ਪੁੱਤਰ ਨੂੰ ਵੀ ਉਹ ਇਸ ਹਲਕੇ ਵਿੱਚੋਂ ਜਿੱਤ ਦਵਾ ਦਿੰਦੇ ਆ ਜਾਂ ਫਿਰ ਉਹਨਾਂ ਦੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਇਸ ਉਮੀਦਵਾਰ ਨੂੰ ਲੋਕ ਫਤਵਾ ਦੇ ਦਿੰਦੇ ਆ ਤਾਂ ਫਿਰ ਰਾਜਕੁਮਾਰ ਚੱਬੇਵਾਲ ਦਾ ਕੱਦ ਵੀ ਆਮ ਆਦਮੀ ਪਾਰਟੀ 'ਚ ਅਤੇ ਹਲਕੇ ਦੇ ਵਿੱਚ ਬਹੁਤ ਵੱਡਾ ਹੋ ਕੇ ਉੱਭਰੇਗਾ। ਇਸੇ ਤਰ੍ਹਾਂ ਬਰਨਾਲਾ ਦੇ ਵਿੱਚ ਮੀਤ ਹੇਅਰ ਵੀ ਇੱਕ ਵੱਡੇ ਲੀਡਰ ਦੇ ਵਜੋਂ ਸਥਾਪਿਤ ਹੋ ਜਾਣਗੇ, ਜੋ ਲਗਾਤਾਰ ਆਪਣੀ ਤਾਂ ਤਿੰਨ ਵਾਰ ਚੋਣ ਜਿੱਤੇ ਹੀ ਅਤੇ ਆਪਣੇ ਉਮੀਦਵਾਰ ਜੋ ਕਿ ਉਹਨਾਂ ਦੇ ਖਾਸ ਦੋਸਤ ਨੇ ਹਰਿੰਦਰ ਧਾਲੀਵਾਲ, ਉਹਨਾਂ ਨੂੰ ਟਿਕਟ ਦਵਾਈ ਮੀਤ ਹੇਅਰ ਨੇ ਅਤੇ ਹੁਣ ਜੇਕਰ ਉਹ ਜਿੱਤ ਜਾਂਦੇ ਆ ਤਾਂ ਫਿਰ ਇੱਕ ਵੱਡੇ ਲੀਡਰ ਦੇ ਤੌਰ ਤੇ ਉਹ ਵੀ ਬਰਨਾਲਾ ਅਤੇ ਪੰਜਾਬ ਦੀ ਸਿਆਸਤ ਵਿੱਚ ਸਥਾਪਿਤ ਹੋ ਜਾਣਗੇ। ਰਾਜਾ ਵੜਿੰਗ ਵੀ ਇਸੇ ਤਰ੍ਹਾਂ ਨੇ, ਕਿਉਂਕਿ ਕਾਂਗਰਸ ਪਾਰਟੀ ਦੇ ਮੌਜੂਦਾ ਪ੍ਰਧਾਨ ਵੀ ਨੇ, ਲੁਧਿਆਣਾ ਤੋਂ ਐਮਪੀ ਨੇ ਅਤੇ ਆਪਣੀ ਪਤਨੀ ਅਮਰਤਾ ਵੜਿੰਗ ਦੇ ਲਈ ਟਿਕਟ ਉਹਨਾਂ ਦੇ ਵੱਲੋਂ ਲਈ ਗਈ, ਜਿਸ ਤੋਂ ਬਾਅਦ ਅਮਰਤਾ ਵੜਿੰਗ ਜੇਕਰ ਇਸ ਮੁਕਾਬਲੇ 'ਚ ਗਿੱਦੜਬਾਹਾ ਤੋਂ ਜਿੱਤ ਜਾਂਦੇ ਆ ਤਾਂ ਫਿਰ ਰਾਜਾ ਵੜਿੰਗ ਬਹੁਤ ਵੱਡੇ ਲੀਡਰ ਦੇ ਰੂਪ ਵਿੱਚ ਕਾਂਗਰਸ ਪਾਰਟੀ ਦਾ ਇੱਕ ਮੁੱਖ ਮੰਤਰੀ ਦੇ ਚਿਹਰੇ ਵਜੋਂ ਦੋ ਹਜ਼ਾਰ ਸਤਾਈ ਦੀ ਚੋਣ ਵਿੱਚ ਉਤਰਦੇ ਦਿਖਾਈ ਦੇ ਸਕਦੇ ਆ। ਤਾਂ ਇੱਕ ਵੱਡਾ ਲੀਡਰ ਕਾਂਗਰਸ ਪਾਰਟੀ ਦਾ ਬਣ ਜਾਣਗੇ ਰਾਜਾ ਵੜਿੰਗ। ਅਤੇ ਇਸੇ ਤਰ੍ਹਾਂ ਗੁਰਦਾਸਪੁਰ ਦੇ ਇਲਾਕਾ ਡੇਰਾ ਬਾਬਾ ਨਾਨਕ ਜੋ ਹਲਕਾ ਹੈ, ਇੱਥੋਂ ਸੁਖਜਿੰਦਰ ਰੰਧਾਵਾ ਪਿਛਲੇ ਵਾਰੀ ਵੀ ਜਿੱਤੇ ਅਤੇ ਇਸ ਤੋਂ ਪਿਛਲੀ ਵਾਰ ਵੀ ਜਿੱਤੇ ਸਨ, ਜਿਸ ਕਰਕੇ ਸੁਖਜਿੰਦਰ ਸਿੰਘ ਰੰਧਾਵਾ ਵੀ ਇੱਕ ਵੱਡੇ ਲੀਡਰਾਂ ਦੇ ਵਿੱਚ ਸ਼ਾਮਲ ਨੇ। ਪਰ ਜੇਕਰ ਉਹਨਾਂ ਦੀ ਪਤਨੀ ਜਤਿੰਦਰ ਕੌਰ ਰੰਧਾਵਾ ਇਹ ਚੋਣ ਜਿੱਤ ਜਾਂਦੀ ਹੈ ਤਾਂ ਫਿਰ ਉਹ ਵੀ ਇੱਕ ਵੱਡੀ ਭੂਮਿਕਾ ਕਾਂਗਰਸ ਪਾਰਟੀ ਦੇ ਵਿੱਚ ਆਉਣ ਵਾਲੇ ਸਾਲਾਂ ਦੇ ਵਿੱਚ, ਜਦੋਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੋਣਗੀਆਂ, ਉਦੋਂ ਤੱਕ ਨਿਭਾਉਂਦੇ ਦਿਖਾਈ ਦੇਣਗੇ। ਪਰ ਜੇਕਰ ਇਸ ਤੋਂ ਬਿਲਕੁਲ ਉਲਟਾ ਹੋ ਜਾਂਦਾ ਹੈ, ਕਿਉਂਕਿ ਦੋ ਲੀਡਰ ਕਾਂਗਰਸ ਪਾਰਟੀ ਦੇ ਸੁਖਜਿੰਦਰ ਰੰਧਾਵਾ ਅਤੇ ਰਾਜਾ ਵੜਿੰਗ ਆਪਣੀਆਂ ਪਤਨੀਆਂ ਦੇ ਲਈ ਟਿਕਟਾਂ ਲੈ ਗਏ, ਉਹਨਾਂ ਨੂੰ ਮਿਲ ਗਈਆਂ, ਜੇਕਰ ਦੋਵੇਂ ਸੀਟਾਂ ਹਾਰ ਗਏ ਤਾਂ ਫਿਰ ਇਹਨਾਂ ਦਾ ਜੋ ਗ੍ਰਾਫ ਹੈ ਉਹ ਨੀਚੇ ਥੱਲੇ ਡਿੱਗਦਾ ਵੀ ਦਿਖਾਈ ਦੇ ਸਕਦਾ ਹੈ। ਇਸੇ ਤਰ੍ਹਾਂ ਮੀਤ ਹੇਅਰ ਵੀ ਲਗਾਤਾਰ ਆਪਣੇ ਇਲਾਕੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਵਿਚਰ ਰਹੇ ਨੇ, ਜੇਕਰ ਉਹਨਾਂ ਦਾ ਬੰਦਾ ਵੀ ਹਾਰ ਜਾਂਦਾ ਹੈ ਤਾਂ ਫਿਰ ਮੀਤ ਹੇਅਰ ਦੀ ਜੋ ਚੜ੍ਹਾਈ ਇਸ ਵੇਲੇ ਬਣੀ ਹੋਈ ਹੈ, ਤਿੰਨ ਚੋਣਾਂ ਲਗਾਤਾਰ ਜਿੱਤ ਕੇ, ਉਹ ਵੀ ਡਾਊਨ ਜਾਂਦੀ ਦਿਖਾਈ ਦੇ ਸਕਦੀ ਹੈ। ਇਸ਼ਾਂਕ ਚੱਬੇਵਾਲ, ਜਿਨ੍ਹਾਂ ਨੂੰ ਟਿਕਟ ਦਵਾਈ ਹੈ ਐਮਪੀ ਹੁਸ਼ਿਆਰਪੁਰ ਦੇ ਰਾਜਕੁਮਾਰ ਚੱਬੇਵਾਲ ਨੇ, ਤਾਂ ਫਿਰ ਉਹਨਾਂ ਦੇ ਉੱਤੇ ਵੀ ਜੋ ਦਾਗ ਲੱਗਦਾ ਹੈ ਇੱਕ ਟਿਕਟ ਪਰਿਵਾਰਵਾਦ ਸ਼ੁਰੂ ਕਰਨ ਦਾ, ਉਹ ਵੀ ਵੱਡੇ ਪੱਧਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਵਿੱਚ ਗੱਲਾਂ ਸਾਹਮਣੇ ਆਉਂਦੀਆਂ ਦਿਖਾਈ ਦੇਣਗੀਆਂ, ਕਿਉਂਕਿ ਮੀਤ ਹੇਅਰ ਦੇ ਵੀ ਕਰੀਬੀ ਨੂੰ ਟਿਕਟ ਮਿਲੀ ਅਤੇ ਇਸ਼ਾਂਕ ਚੱਬੇਵਾਲ ਜੋ ਐਮਪੀ ਦੇ ਪੁੱਤਰ ਨੇ ਉਹਨਾਂ ਨੂੰ ਟਿਕਟ ਮਿਲੀ। ਜੇਕਰ ਆਮ ਆਦਮੀ ਪਾਰਟੀ ਦੇ ਦੋਵੇਂ ਲੀਡਰ ਇਸ ਸੀਟਾਂ ਤੋਂ ਹਾਰਦੇ ਹੈ ਤਾਂ ਫਿਰ ਆਮ ਆਦਮੀ ਪਾਰਟੀ ਦੇ ਇਹਨਾਂ ਦੋਵਾਂ ਲੀਡਰਾਂ ਦੇ ਲਈ ਵੀ ਇਹ ਵੱਡਾ ਨੁਕਸਾਨ ਕਰਨ ਵਾਲਾ ਹੋ ਸਕਦਾ ਹੈ। ਤਾਂ ਫਿਰ ਇਸ ਚੋਣ ਦੇ ਨਤੀਜੇ ਆ ਜਿਹੜੇ ਪੰਜਾਬ ਦੀ ਸਿਆਸਤ ਅਤੇ ਪੰਜਾਬ ਦੀ ਸਿਆਸਤ ਵਿੱਚ ਜੋ ਵੱਡੇ ਨਾਮ ਨੇ ਲੀਡਰਾਂ ਦੇ, ਉਹਨਾਂ ਨੂੰ ਆਉਣ ਵਾਲੇ ਸਮੇਂ ਦਾ ਕਿਸ ਤਰ੍ਹਾਂ ਦਾ ਭਵਿੱਖ ਉਹਨਾਂ ਦਾ ਹੋਵੇਗਾ ਉਸ ਵੱਲ ਨੂੰ ਲਿਜਾਂਦੇ ਦਿਖਾਈ ਦੇਣਗੇ। ਜੇ ਸਾਰੇ ਇਹ ਵੱਡੇ ਲੀਡਰ ਜਿੱਤਦੇ ਆ, ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਫਿਰ ਦੋਸਤ ਮਿੱਤਰ ਜਿੱਤਦੇ ਆ, ਤਾਂ ਫਿਰ ਇਹ ਲੀਡਰ ਬਹੁਤ ਵੱਡੇ ਲੈਵਲ ਦੇ ਰੂਪ ਵਿੱਚ ਪੰਜਾਬ ਦੇ ਇੱਕ ਵੱਡੇ ਸਥਾਪਿਤ ਲੀਡਰ ਹੋ ਕੇ ਉੱਭਰਨਗੇ। ਜੇਕਰ ਇਹਨਾਂ ਦੇ ਉਮੀਦਵਾਰ ਹਾਰ ਜਾਂਦੇ ਆ ਤਾਂ ਫਿਰ ਇਹਨਾਂ ਲੀਡਰਾਂ ਦਾ ਨੁਕਸਾਨ ਵੀ ਇਸ ਚੋਣ ਤੋਂ ਬਾਅਦ ਹੁੰਦਾ ਦਿਖਾਈ ਦੇ ਸਕਦਾ ਹੈ। ਤੁਹਾਡਾ ਇਸ ਬਾਰੇ ਜੋ ਵੀ ਵਿਚਾਰ ਹੈ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।